ਹੈਲੋ ਜੀ, ਸਤਿ ਸ਼੍ਰੀ ਅਕਾਲ। ਰਾਣੀ ਦੇ ਬਲੌਗ ਦੇ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ, ਮੇਰੇ ਦਰਸ਼ਕਾਂ ਨੂੰ। ਤੇ ਮੈਂ ਅੱਜ ਗੱਲ ਕਰਨ ਚਾਹੁੰਦੀ ਆ, ਤੁਹਾਡੇ ਨਾਲ ਸ਼ੇਅਰ ਕਰਾਂ ਬਈ ਜਿਹੜਾ ਬਟਨਾ ਵਾ ਉਹ ਕਿਉਂ ਮਲਿਆ ਜਾਂਦਾ ਸੀ। ਮਲਦੇ ਤਾਂ ਹੁਣ ਵੀ ਆ, ਪਰ ਉਹਨਾਂ ਦੇ ਕਿਉਂ ਉਹ ਮਲਿਆ ਜਾਂਦਾ ਸੀਗਾ। ਆਪਾਂ ਜੇ ਦੇਖੀਏ ਹਨਾ, ਮੁੰਡਾ ਹੁੰਦਾ ਸੀ ਜਾਂ ਕੁੜੀ ਹੁੰਦੀ ਸੀ, ਮੁੰਡਾ ਵਿਚਾਰਾ ਹਲ ਵਾਹ ਵਾਹ ਕੇ ਮਿੱਟੀ ਘੱਟੇ ਦਾ ਰੰਗ ਬਦਲਿਆ ਹੁੰਦਾ ਸੀ। ਕੁੜੀਆਂ ਨੇ ਘਰ ਦੇ ਵਿੱਚ ਵੀ ਜਿਵੇਂ ਸਾਫ਼ ਸਫਾਈ ਕਰਨੀ ਆ, ਗੋਹਾ ਕੂੜਾ ਸਿੱਟਣਾ, ਤੇ ਉਹਨਾਂ ਨੂੰ ਕੋਈ ਚੰਗੇ ਕੱਪੜੇ ਨਹੀਂ ਸੀ ਪਾਉਣ ਨੂੰ ਮਿਲਦੇ ਹਨਾ, ਬਈ ਜਿਹੋ ਜਿਹੀਆਂ ਹੁੰਦੀਆਂ ਸੀ ਲੀਰਾਂ ਕਤੀਰਾਂ ਜਿਹੀਆਂ ਦੇ ਵਿੱਚ ਬਸ ਉਹੋ ਜਿਹੇ ਉਹਨਾਂ ਨੇ ਕੱਪੜੇ ਪਾਈ ਰੱਖਣੇ। ਤੇ ਜਦੋਂ ਹੁੰਦਾ ਸੀ ਵਿਆਹ, ਉਦੋਂ ਫਿਰ ਉਹਨਾਂ ਨੇ ਬਟਨਾ ਮਲਣਾ, ਤਿੰਨ ਬਟਨੇ ਲਾਉਂਦੇ ਹੁੰਦੇ ਸੀ, ਕਈ ਥਾਵਾਂ ਤੇ ਪੰਜ ਲਾਏ ਜਾਂਦੇ ਆ। ਤੇ ਜਦੋਂ ਤੁਸੀਂ ਨਾ ਦੂਜੇ ਦਿਨ ਆਨੰਦਾਂ ਵਾਲੇ ਦਿਨ ਉਹ ਦੇਖਦੇ ਸੀਗੇ, ਉਹ ਕੁੜੀ ਇੰਨੀ ਸੋਹਣੀ ਹੁੰਦੀ ਸੀ, ਉਹਦੇ ਤੇ ਉੱਡ ਉੱਡ ਪੈਂਦੇ ਸੀਗੇ ਰੰਗ। ਜਾਂ ਹੁਣ ਤਾਂ ਕੁੜੀਆਂ ਸਾਰੇ ਰੰਗ ਪਹਿਲਾਂ ਹੀ ਪਾ ਲੈਂਦੀਆਂ, ਉਹਨਾਂ ਟਾਈਮਾਂ ਦੇ ਵਿੱਚ ਕੁੜੀ ਨੂੰ ਸਰਟਨ ਫਿੱਕੇ ਫਿੱਕੇ ਰੰਗ ਜਾਣੀ ਉਹ ਪਾਉਣ ਦਿੰਦੇ ਸੀ ਮਾਪੇ, ਗੰਧਲੇ ਜਿਹੇ। ਤੇ ਫਿਰ ਜਦੋਂ ਵਿਆਹ ਹੁੰਦਾ ਸੀ, ਫਿਰ ਉਦੋਂ ਜੇ ਲਾਲ ਰੰਗ ਪਾਇਆ ਜਾਂ ਫਿਰ ਬਈ ਗੁਲਾਬੀ ਰੰਗ ਪਾਇਆ, ਉਹ ਕੁੜੀ ਤੇ ਬਹੁਤ ਸੋਹਣਾ ਸਜਦਾ ਸੀਗਾ। ਤੇ ਨਾਲ ਹੀ ਉਹਨਾਂ ਦੇ ਜਦੋਂ ਉਹ ਸੋਨੇ ਦਾ ਥੋੜਾ ਬਹੁਤਾ ਪਾਇਆ ਹੁੰਦਾ, ਇੰਨੀਆਂ ਸੋਹਣੀਆਂ ਲੱਗਦੀਆਂ ਸੀ, ਬਿਊਟੀਫੁਲ ਨਿਖਾਰ ਉਹਨਾਂ ਦੇ ਚਿਹਰੇ ਤੇ ਆਇਆ ਹੁੰਦਾ ਸੀਗਾ। ਤੇ ਵੀ ਉਹ ਜੇ ਅਸੀਂ ਦੇਖੀਏ ਵੀ ਉਹਨਾਂ ਦਾ ਇਸ ਤਰ੍ਹਾਂ ਬਈ ਕਿੰਨਾ ਵਧੀਆ ਉਹਨਾਂ ਨੂੰ ਹੁੰਦਾ ਸੀ, ਕਿੰਨੇ ਸਬਰ ਸੰਤੋਖ ਨਾਲ। ਹੁਣ ਇੱਥੇ ਅਸੀਂ ਬਟਨਾ ਤਾਂ ਲਾਉਂਦੇ ਆ, ਅਸੀਂ ਲਾਉਂਦੇ ਆ ਬਸ ਇੱਕ ਫਿਲਮ ਬਣਾਉਣ ਨੂੰ ਤੇ ਇੱਕ ਵੀ ਚਲੋ ਰਸਮ ਪੂਰੀ ਹੋ ਗਈ। ਪਰ ਇੱਥੇ ਤਾਂ ਕੁੜੀਆਂ ਦੇ ਪਹਿਲਾਂ ਹੀ ਬਹੁਤ ਸੋਹਣੇ ਚਿਹਰੇ ਬਣਾਏ ਹੁੰਦੇ ਆ, ਬਥੇਰੀਆਂ ਕਰੀਮਾਂ ਲਾਉਣੀਆਂ, ਫਿਰ ਰੰਗ ਵੀ ਉਹਨਾਂ ਨੇ ਸਾਰੇ ਉਸ ਸਾਰੇ ਰੰਗ ਪਾਏ ਹੁੰਦੇ ਆ, ਫਿਰ ਕੋਈ ਖਾਸ ਇੰਨਾ ਫਰਕ ਨਹੀਂ ਲੱਗਦਾ ਹੁੰਦਾ ਵਿਆਹ ਵਾਲੇ ਦਿਨ ਦਾ ਤੇ ਵਿਆਹ ਤੋਂ ਪਹਿਲਾਂ। ਫਿਰ ਜਦੋਂ ਕੁੜੀ ਜਾਂਦੀ ਆ, ਉਹਦੀ ਗੱਲ ਕਰ ਲੈਂਦੇ ਆਪਾਂ ਬਈ ਚੌਲ ਚੌਲ ਸਿੱਟਦੀਆਂ ਹਨਾ। ਸਾਨੂੰ ਵੀ ਨਹੀਂ ਸੀ ਐਂ ਪਤਾ ਲੱਗਦਾ ਵੀ ਕਾਹਤੋਂ ਚੌਲ ਸਿੱਟਦੇ ਆ ਕੁੜੀਆਂ ਹਨਾ। ਫਿਰ ਪਿੱਛੋਂ ਦੀ ਸਿੱਟਦੀਆਂ, ਉਹਦਾ ਮਤਲਬ ਉਹ ਚੌਲ ਸਿੱਟਦੀਆਂ ਸੀ, ਉਹ ਦੁਆ ਦੇ ਕੇ ਜਾਂਦੀਆਂ ਉਹਦੇ ਪੇਕਿਆਂ ਘਰ ਨੂੰ ਬਈ ਮੇਰੇ ਪੇਕਿਆਂ ਦੇ ਘਰ ਤੋਂ ਠੰਡੀਆਂ ਹਵਾਵਾਂ ਆਉਣ ਤੇ ਖੁਸ਼ੀਆਂ ਦੀਆਂ ਗੱਲਾਂ ਹੋਣ, ਖੁਸ਼ੀਆਂ ਦੀ ਖੁਸ਼ਬੂ ਹੋਵੇ। ਇਹ ਉਹਨਾਂ ਦਾ ਮਤਲਬ ਹੁੰਦਾ ਸੀਗਾ ਪਿੱਛੇ ਨੂੰ ਚੌਲ ਸਿੱਟਣ ਦਾ। ਤੇ ਇਹ ਰੀਜ਼ਨ ਹੁਣ ਨਿਆਣੇ ਸਾਨੂੰ ਪੁੱਛਦੇ ਆ ਬਈ ਇਹ ਕੀ ਚੀਜ਼ ਹੋਊਗੀ, ਵੀ ਚੌਲ ਸਿੱਟਦੇ ਆ, ਇਹਦਾ ਕੀ ਹੈਗਾ? ਅਸੀਂ ਕਹਿੰਦੇ ਹਾਂ ਨਹੀਂ, ਇਹ ਟ੍ਰੈਡੀਸ਼ਨ ਆ। ਪਰ ਹੁਣ ਅਸੀਂ ਦੇਖਿਆ ਵੀ ਇਹੀ ਟ੍ਰੈਡੀਸ਼ਨ ਆ ਬਈ ਉਹ ਪਿੱਛੇ ਨੂੰ ਸਿੱਟਦੀਆਂ ਵੀ ਮੇਰੇ ਮਾਪਿਆਂ ਦੇ ਵੱਲੋਂ ਮੈਨੂੰ ਠੰਡੀ ਹਵਾ ਆਵੇ, ਕਿਉਂਕਿ ਪੇਕਿਆਂ ਦੇ ਵਿੱਚ ਨਿਗਾਹ ਉਹਦੀ ਰਹਿੰਦੀ ਆ, ਉਧਰ ਸੁਰਤ ਰਹਿੰਦੀ ਆ, ਤੇ ਉਹਦਾ ਜਿਵੇਂ ਬਹੁਤ ਜ਼ਿਆਦਾ ਹੋ ਜਾਂਦਾ ਵਾ, ਉਹਦਾ ਬਹੁਤ ਜ਼ਿਆਦਾ ਉਹਦਾ ਹੋ ਜਾਂਦਾ ਵਾ ਧਿਆਨ। ਮਰਨ ਵੇਲੇ ਵੀ ਉਹ ਕਹਿੰਦੇ ਵੀ ਜਿਹੜੇ ਖੱਫਣ ਆ ਉਹ ਵੀ ਬਸ ਪੇਕਿਆਂ ਤੋਂ ਆਉਣੇ ਚਾਹੀਦੇ ਆ। ਪਰ ਪੇਕਿਆਂ ਤੋਂ ਮੇਰਾ ਖਿਆਲ ਨਹੀਂ, ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ ਗੀ। ਤੇ ਵੀ ਕੁੜੀਆਂ ਪਰ ਧਿਆਨ ਪੇਕਿਆਂ ਵੱਲ ਰੱਖਦੀਆਂ ਨਾ।
ਤੇ ਚਲੋ ਉਹ ਗੱਲ ਆਪਾਂ ਪਿੱਛੋਂ ਕਰਾਂਗੇ, ਹੁਣ ਇਹ ਚੌਲਾਂ ਦੀ ਤੇ ਨਹਾਈ ਧੋਈ ਦੀ ਆਪਾਂ ਕਰ ਲਈ ਤੇ ਬਟਨੇ ਦੀ। ਓਕੇ ਜੀ, ਸਤਿ ਸ਼੍ਰੀ ਅਕਾਲ।